ਗੱਗੂ ਦੀ ਰੇਡ ਤੇ 5000 ਰੁਪਏ ਕਿਹਨਾਂ ਵੱਲੋਂ ਜੀ? ਅਮਰਜੀਤ ਸਿੰਘ ਜੀ ਤੇ ਗੁਰਦੀਪ ਸਿੰਘ ਜੀ ਤੇ ਲਾਲੀ ਜੀ ਸਾਡੇ ਵੀਰ, ਉਹਨਾਂ ਵੱਲੋਂ ਲਾ ਗਿਆ 5000। ਪਰ ਬਲਕਰਨ ਕਲਿਆਣ ਸੁੱਖੇ ਵਾਲਾ ਕਬੱਡੀ ਪਾ ਰਿਹਾ ਕਿ ਅਸੀਂ ਜਲਾਲਪੁਰੀਆ, ਦੁਨੀਆ ਦਾ ਬ੍ਰਾਂਡਡ ਜਾਫੀ ਆ ਜਲਾਲਪੁਰੀਆ।
ਏ ਜਲਾਲਪੁਰੀਆ,
ਓਏ ਆਇਆ ਨਜ਼ਾਰਾ ਮਾਣਕ ਵਾਲਿਓ ਤਾਰੀ ਤੇ ਹੋਣਗੇ ਮੇਰੇ ਮਿੱਤਰੋ।
ਸਰਦਾਰ ਸਿੰਘ ਜੀ ਲਿੱਦੜ, ਸਰਦਾਰ ਮਨਦੀਪ ਸਿੰਘ ਜੀ ਲਿੱਦੜ ਹੋਣਾਂ ਵੱਲੋਂ ਈਸੀ ਵਾਲਾ ਇੱਕ ਮੋਟਰਸਾਈਕਲ ਸਪਾਂਸਰ ਕੀਤਾ ਗਿਆ।
ਅਗਲੀ ਰੇਡ
ਲਓ ਗੱਦੋ ਵਾਲੀ ਭਲਵਾਨ, ਜਦ ਪੱਬ ਪੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਹਾਂ ਜਲਾਲਪੁਰੀਆ, ਆਤੋ ਸਿਰਾ ਪੰਪ ਕਿੱਲ।
ਓ ਮਾਣਕ ਵਾਲਿਓ, ਜਲਾਲਪੁਰੀਆ ਦਾ ਜੱਫਾ ਕਿਵੇਂ ਲੱਗਿਆ? ਆਹ ਦੁਨੀਆ 5000 ਦਾ ਕਰਨ ਕਲਿਆਣਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮਾਣੂਕੇ ਵਾਲੇ ਸੇਵਕ ਦਾ ਵੀ ਧੰਨਵਾਦ ਹੈ। kabaddi365.com ਤੇ ਕਹਿੰਦੇ ਦੁਨੀਆ ਆਨੰਦ ਮਾਣ ਰਹੀ ਹੈ। ਇੰਗਲੈਂਡ ਤੋਂ ਮੁਠੱਡਿਆਂ ਵਾਲਾ ਸੱਤਾ, ਭਿੰਦਾ ਮੁਠੱਡਾ ਦੀ ਪਾਲਾ ਸੋਤਾ, ਸੁੱਖਾ ਚੱਕਾਂ ਵਾਲਾ। ਆਹ ਜਲਾਲਪੁਰੀਆ, ਦੁਨੀਆ ਦਾ ਬ੍ਰਾਂਡਡ ਜਾਫੀ, ਆਹ ਦੁਨੀਆ ਦਾ ਬ੍ਰਾਂਡਡ ਜਾਫੀ। ਆਹ ਮੇਲਾ ਬਣ ਗਿਆ, ਮੇਲਾ ਗੂੰਜ ਉੱਠਿਆ। ਆਹ ਜਲਾਲਪੁਰੀਏ ਨੇ ਜਲਾਲਪੁਰੀਆ, ਸੇਵਾ ਆਹ
ਜਲਾਲਪੁਰੀਆ, ਪਾਲਾ ਹੋ ਗਈ, ਪਾਲਾ ਹੋ ਗਈ, ਆਹ ਪਾਲਾ ਪਾਲਾ ਮਾਨਕੱਦ ਹੋ ਗਈ।
ਸੇਵਾ ਰਾਣਾ ਓਏ ਆਉਂਦਾ ਨਜ਼ਾਰਾ, ਵੱਜਦਾ ਮਾਣਕੀ ਲਲਕਾਰਾ। ਆਓ 5000 ਦੇ ਦੋਸਤਾਂ ਵਾਲੀਆਂ ਕੌਡੀਆਂ ਤੇ
ਜੱਫੇ ਪੈ ਰਹੇ ਨੇ, ਰੇਡਾਂ ਪੈ ਰਹੀਆਂ ਨੇ ਕਿ ਰੇਡਾਂ ਭਾਵੇਂ ਲੱਖ ਪੈਣੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ। 3000 ਦੀ ਤੀਜੀ। ਪਾਲਿਆ ਬੂਟਿਆ ਬਾਬਰ ਵਾਲਿਆ, 3000 ਦੀ ਤੀਜੀ।
ਆਓ ਜਲਾਲਪੁਰੀਆ, 5000 ਦਾ ਜੱਫਾ,
ਆਓ 3000।
ਆ 2000 ਇੱਧਰੋਂ ਆ ਜਾਏਂਗੋ। ਉਹ ਜਿਹੜੇ ਜਿਹੜੇ ਜਲਾਲਪੁਰੀਆ ਪਾਲੇ ਨੂੰ ਪਿਆਰ ਕਰਦੇ ਆ, ਇੱਕ ਵਾਰੀ ਰੌਲਾ ਰੱਪਾ ਦੇ। ਆਓ ਲਲਕਾਰ।
13 ਕਬੱਡੀਆਂ, 12 ਪੁਆਇੰਟ ਨੇ। ਬਿੱਕਾ ਛਾਤਰਾ ਦੇ ਮੇਲੇ ਦਾ ਬੈਸਟ ਰੇਡਰ। 12 ਪੁਆਇੰਟ, 12 ਕਬੱਡੀਆਂ ਪਾ ਕੇ 10 ਪੁਆਇੰਟ ਭਲਵਾਨ ਨੇ ਪ੍ਰਾਪਤ ਕੀਤੇ ਨੇ। ਜਲਾਲਪੁਰੀਏ ਪਾਲੇ ਦੇ 12 ਟੱਚ, 4 ਜੱਫੇ।
12 12 ਟੱਚ, ਚਾਰ ਚਾਰ ਜੱਫੇ, ਸ਼ਾਕਾ ਤੇ ਪਾਲਾ ਅੱਜ ਦੇ ਬੈਸਟ ਜਾਫੀ ਐਲਾਨੇ ਗਏ ਨੇ। 12 12 ਟੱਚ, ਚਾਰ ਚਾਰ ਜੱਫੇ, ਸ਼ਾਕਾ ਤੇ ਪਾਲਾ ਬੈਸਟ ਜਾਫੀ।
ਇਧਰਲੇ ਪਾਸੇ ਹੁਣ ਬੈਸਟਾਂ ਨੂੰ ਮੋਟਰਸਾਈਕਲ ਜਿਹੜੇ ਉਹ ਦਿੱਤੇ ਜਾਣੇ ਆ ਮੇਰੇ ਮਿੱਤਰੋ। ਦਿਆਲਪੁਰੀਆ ਸ਼ਾਕਾ ਤੇ ਜਲਾਲਪੁਰੀਆ ਪਾਲਾ ਹੈ ਤੇ ਛਾਤਰ ਵਾਲਾ ਬਿੱਕਾ ਹਰਿਆਣੇ ਵਾਲਾ ਹੈ।